gippy grewal Jaswinder bhalla ਜੀ ਲਈ ਚਿਤਾ ਤਿਆਰ ਕਰ ਰਿਹਾ ਤੇ ਦੂਜੇ ਪਾਸੇ ਬਿੰਨੂ ਢਿੱਲੋਂ ਤੇ gurpreet ghuggi ਜਿਹੜੇ ਗਲ ਲੱਗ ਕੇ ਰੋ ਰਹੇ ਨੇ। Jaswinder bhalla ਦੇ ਅੰਤਿਮ ਸੰਸਕਾਰ ਤੇ ਫੁੱਟ-ਫੁੱਟ ਰੋਏ ਬਿੰਨੂ ਢਿੱਲੋਂ, gippy grewal, gurpreet ghuggi, ਕਰਮਜੀਤ ਅਨਮੋਲ ਤੇ ਹੋਰ ਵੀ ਕਈ ਪੰਜਾਬੀ ਇੰਡਸਟਰੀ ਦੇ ਸਟਾਰ ਪਹੁੰਚੇ। ਤੇ ਸਭ ਤੋਂ ਵੱਧ ਦੁੱਖ ਦੀ ਗੱਲ ਕਰੀਏ ਤਾਂ gippy grewal ਤੇ gurpreet ghuggi ਇੱਕ ਦੂਜੇ ਨੂੰ ਜੱਫੀ ਪਾ ਕੇ ਰੋਏ। ਫਿਰ ਜਿਹੜਾ ਬਿੰਨੂ ਢਿੱਲੋਂ ਗਲ ਲੱਗਿਆ ਤੇ ਉਸ ਤੋਂ ਬਾਅਦ ਜਿਹੜਾ ਕਰਮਜੀਤ ਅਨਮੋਲ, ਇਹ ਚਾਰੇ ਦੋਸਤ ਆਪਸ ਦੇ ਵਿੱਚ ਰੋਏ, ਬਹੁਤ ਜ਼ਿਆਦਾ ਰੋਏ। ਜਦੋਂ ਅਗਨੀ ਭੇਟ ਕੀਤੀ ਜਾ ਰਹੀ ਸੀ Jaswinder bhalla ਜੀ ਦੀ ਦੇਹ ਨੂੰ, ਉਹਨਾਂ ਮੈਨੂੰ ਲੱਗਦਾ ਉਹਨਾਂ ਦਾ ਪੁੱਤ ਵੀ ਨਹੀਂ ਰੋਇਆ ਹੋਊਗਾ ਪੁਖਰਾਜ ਭੱਲਾ, ਕਿਉਂਕਿ ਦੋਸਤੋ ਇਹਨਾਂ ਚਾਰਾਂ ਦੀ ਗੱਲ ਕਰੀਏ ਆਪਾਂ, ਬਿੰਨੂ ਢਿੱਲੋਂ, gippy grewal, gurpreet ghuggi ਜਾਂ ਹਾਰਵੀ ਸੰਘਾ, ਕਰਮਜੀਤ ਅਨਮੋਲ, ਤਾਂ ਇਹਨਾਂ ਨੇ ਜਿਹੜਾ Jaswinder bhalla ਜੀ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਜਿਸ ਕਰਕੇ ਰੋਣਾ ਆਈ ਜਾਂਦਾ। ਬਹੁਤ ਸਮਾਂ ਇਹਨਾਂ ਨੇ ਇਕੱਠਾ ਬਿਤਾਇਆ। ਮੋਹਾਲੀ ਦੇ ਬਲੌਂਗੀ ਏਰੀਏ ਦੇ ਵਿੱਚ ਆਪਾਂ ਮੌਜੂਦ ਹਾਂ ਤੇ ਕੁਝ ਟਾਈਮ ਦੇ ਵਿੱਚ ਹੀ Jaswinder bhalla ਜੀ ਨੂੰ ਅੰਤਿਮ ਜਿਹੜੀ ਰਸਮ, ਉਹਨਾਂ ਦੀ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ ਤੇ ਅਗਨੀ ਭੇਟ ਕੀਤੀ ਜਾਊਗੀ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸਰੀਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਊਗਾ। ਬਹੁਤ ਪੰਜਾਬੀ ਇੰਡਸਟਰੀ ਦੇ ਨਾਮੀ ਆਪਾਂ ਕਲਾਕਾਰ, ਸਿੰਗਰ ਕਹਿ ਦਈਏ ਹੈ ਨਾ, ਉਹ ਇੱਥੇ ਪਹੁੰਚੇ ਹੋਏ ਨੇ, ਕਿਉਂਕਿ Jaswinder bhalla ਜੀ ਦਾ ਹਰੇਕ ਦੇ ਨਾਲ ਪਿਆਰ ਸੀ। ਉਹ ਕਿਸੇ ਨੂੰ ਵੱਡਾ ਨਹੀਂ ਸਮਝਦੇ ਸੀ, ਕਿਸੇ ਨੂੰ ਛੋਟਾ ਨਹੀਂ ਸਮਝਦੇ ਸੀ, ਹਰੇਕ ਹਰੇਕ ਨੂੰ ਹੀ ਜਿਹੜਾ ਹੱਸ ਹੱਸ ਕੇ ਮਿਲਦੇ ਸੀ, ਵਧੀਆ ਸੁਭਾਅ ਸੀ ਉਹਨਾਂ ਦਾ। ਤਾਂ ਇੱਧਰ ਸਾਹਮਣੇ ਜਿਹੜਾ ਪੁਖਰਾਜ ਭੱਲਾ ਆ, Jaswinder bhalla ਜੀ ਦਾ ਜਿਹੜਾ ਪੁੱਤ ਆ, ਇਕਲੌਤਾ ਪੁੱਤ, ਤੇ ਇੱਕ ਉਹਨਾਂ ਦੀ ਇੱਕ ਧੀ ਆ ਜਿਹੜੀ, ਦੋਵੇਂ ਜੱਫੀ ਪਾ ਕੇ ਰੋਂਦੇ ਹੋਏ ਨੇ। ਤੇ ਉਹਨਾਂ ਦੀ ਧੀ ਵੀ ਜਿਹੜੀ ਨਾਰਵੇ ਤੋਂ ਕੱਲ੍ਹ ਹੀ ਵਾਪਸ ਆਈ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਪਿਤਾ ਜਿਹੜਾ Jaswinder bhalla ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਅਕਾਲ ਚਲਾਣਾ ਕਰ ਗਏ ਨੇ। ਤੇ ਹੋਰ ਮੈਂ ਕੀ ਗੱਲ ਕਰਾਂ ਵੀ ਬੀ ਐਨ ਸ਼ਰਮਾ ਸਾਹਿਬ ਤੇ ਹੋਰ ਵੀ ਜਿਹੜੇ ਕਾਫੀ ਨਾਮੀ ਜਿਹੜੇ ਸਿੰਗਰ ਐਕਟਰ ਨੇ, ਉਹ ਸਾਰੇ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ। gippy grewal Jaswinder bhalla ਨੂੰ ਆਪਣੇ ਪਿਓ ਵਾਂਗ ਸਮਝਦਾ ਸੀ ਤੇ ਉਹਨਾਂ ਦੀ ਚਿਤਾ ਵਾਸਤੇ ਸਾਹਮਣੇ ਤੁਸੀਂ ਵੇਖ ਰਹੇ ਹੋ ਵੀ ਲੱਕੜਾਂ ਵੀ ਉਹੀ ਇਕੱਠੀਆਂ ਕਰ ਰਿਹਾ। ਕੱਲ੍ਹ ਇੱਕ ਪੋਸਟ ਵੀ ਪਾਈ ਸੀ ਤੇ gippy grewal ਨੇ ਕਿਹਾ ਸੀ ਕਿ ਮੇਰਾ Jaswinder bhalla ਮੇਰੇ ਪਿਓ ਵਰਗਾ ਸੀ, ਪੰਜਾਬੀ ਇੰਡਸਟਰੀ ਦਾ ਮੈਂ ਉਹਨੂੰ ਪਿਓ ਹੀ ਮੰਨਦਾ ਸੀਗਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ। ਅਸੀਂ ਬਹੁਤ ਇਕੱਠੀਆਂ ਫਿਲਮਾਂ ਜਿਹੜੀਆਂ ਕੀਤੀਆਂ ਨੇ, ਆਉਣ ਵਾਲੀ ਕੈਰੀ ਔਨ ਜੱਟਾ ਫੋਰ ਵੀ ਅਸੀਂ ਇਕੱਠੀ ਕਰਨੀ ਸੀ। ਅਸੀਂ ਗਏ ਸੀ Jaswinder bhalla ਜੀ ਦੇ ਕੋਲ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਹਾਮੀ ਵੀ ਭਰੀ ਸੀ ਵੀ ਅਸੀਂ ਜਿਹੜਾ ਇਕੱਠੇ ਕਰਾਂਗੇ ਫਿਲਮ। ਪਰ ਦੋਸਤੋ ਉਸ ਤੋਂ ਪਹਿਲਾਂ ਹੀ ਜਿਹੜਾ Jaswinder bhalla ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਆ ਤੁਸੀਂ ਸਾਹਮਣੇ ਇੱਕ ਤਸਵੀਰ ਵੇਖ ਰਹੇ ਹੋ Jaswinder bhalla ਜੀ ਦੀ, ਜਿਹੜਾ ਦੇਹ ਵਾਸਤੇ ਅੰਤਿਮ ਸੰਸਕਾਰ ਵਾਸਤੇ ਜਿਹੜੀਆਂ ਲੱਕੜਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਚਿਤਾ ਤਿਆਰ ਕੀਤੀ ਜਾ ਰਹੀ ਆ। ਤੇ gippy grewal ਅਲਾਪ ਸਿਕੰਦਰ ਜੋ ਸਰਦੂਲ ਸਿਕੰਦਰ ਦਾ ਪੁੱਤਰ ਹੈ, ਉਹ ਜਿਹੜੇ ਚਿਤਾ ਤਿਆਰ ਕਰ ਰਹੇ ਨੇ। ਤਾਂ ਇੱਧਰ ਜਿਹੜਾ ਲੋਕ ਨੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇਹਨਾਂ ਵਿੱਚ ਹੀ ਕਈ ਮਸ਼ਹੂਰ ਐਕਟਰ ਨੇ, ਕਈ ਮਸ਼ਹੂਰ ਅਦਾਕਾਰ ਕਹਿ ਦਈਏ ਨਾ ਆਪਾਂ, ਸਿੰਗਰ ਕਹਿ ਦਈਏ, ਤਾਂ ਤਕਰੀਬਨ ਸਾਰੇ ਪਹੁੰਚੇ ਆ। ਰੇਸ਼ਮ ਅਨਮੋਲ ਦੀ ਗੱਲ ਕਰੀਏ, ਬੀ ਐਨ ਸ਼ਰਮਾ ਦੀ ਗੱਲ ਕਰੀਏ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, gippy grewal, ਤਕਰੀਬਨ ਸਾਰੇ ਹੀ ਜਿੰਨੇ ਵੀ ਕਲਾਕਾਰ ਨੇ ਉਹ ਇੱਥੇ ਪਹੁੰਚੇ ਹੋਏ ਨੇਗੇ। Jaswinder bhalla ਜੀ ਦੀ ਦੇਹ ਨੂੰ ਅਗਨੀ ਭੇਟ ਕਰਤੀ ਉਹਨਾਂ ਦੇ ਪੁੱਤਰ ਪੁਖਰਾਜ ਭੱਲਾ ਨੇ। ਤੁਸੀਂ ਸਾਹਮਣੇ ਵੇਖ ਰਹੇ ਹੋ ਜਿਹੜਾ ਹੁਣ ਅੱਗ ਲੱਗ ਗਈ ਹੈ ਨਾ, ਕੁਝ ਟਾਈਮ ਦੇ ਬਾਅਦ ਹੀ ਜਿਹੜਾ Jaswinder bhalla ਜੀ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ, ਉਹਨਾਂ ਦਾ ਸਰੀਰ ਹੈ ਜਿਹੜਾ ਮਿੱਟੀ ਦੇ ਵਿੱਚ ਮਿਲ ਜਾਊਗਾ, ਪਰ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਹੱਸਦੇ ਵਸਦੇ ਰਹਿਣਗੇ, ਕਿਉਂਕਿ ਜਿਹੜੇ ਰੋਲ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੀਤੇ ਨੇ, ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਲੋਕਾਂ ਦੇ ਦਿਲਾਂ ਦੇ ਵਿੱਚ ਨਾ ਹਾਸਾ ਜਗਾਇਆ, ਮੂੰਹ ਤੇ ਮੁਸਕਰਾਹਟ ਲਿਆਂਦੀ ਆ। ਤਾਂ ਬਹੁਤ ਹੀ ਇੱਕ ਵਧੀਆ ਇਨਸਾਨ ਸੀ Jaswinder bhalla ਜੀ। ਇੱਧਰ ਗਿੱਪੀ ਗਰੇਵਾਲ, ਹਾਰਵੀ ਸੰਘਾ, ਕਰਮਜੀਤ ਅਨਮੋਲ ਤੇ ਬਾਕੀ ਹੋਰ ਕਈ ਨਾਮੀ ਜਿਹੜੇ ਸਟਾਰ ਇਕੱਠੇ ਖੜੇ ਨੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਵੱਡਾ ਦੁੱਖ ਲੱਗਿਆ। ਕਾਫੀ ਲੰਬੇ ਸਮੇਂ ਤੋਂ ਗੱਲ ਕਰੀਏ ਆਪਾਂ ਮੇਲ ਕਰਾ ਦੇ ਰੱਬਾ ਤੋਂ ਗਿੱਪੀ ਗਰੇਵਾਲ ਜਿਹੜਾ ਫਿਲਮਾਂ ਕਰਨ ਲੱਗਿਆ, ਉਦੋਂ ਤੋਂ ਹੀ Jaswinder bhalla ਜੀ ਦੇ ਨਾਲ ਜੁੜਿਆ ਸੀ। ਤੇ ਇੱਧਰ ਮੁਹੰਮਦ ਸਦੀਕ ਜੀ ਵੀ ਜਿਹੜੇ ਪਹੁੰਚੇ ਨੇਗੇ, ਆਪਦੇ ਟਾਈਮ ਦੇ ਵਿੱਚ ਕਾਫੀ ਵੱਡੇ ਸਿੰਗਰ ਰਹੇ ਨੇ ਤੇ ਹੁਣ ਰਾਜਨੀਤਿਕ ਪਾਰਟੀ ਦੇ ਵਿੱਚ ਨੇ, ਐਮਪੀ ਵੀ ਨੇ। ਤਾਂ ਇਹ ਵੀ ਜਿਹੜਾ Jaswinder bhalla ਜੀ ਦੀ ਆਖਰੀ ਰਸਮ ਤੇ ਪਹੁੰਚੇ ਨੇਗੇ। ਬਾਕੀ ਹੋਰ ਕਈ ਸਟਾਰ ਪਹੁੰਚੇ ਨੇਗੇ।